ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ। ਤੁਹਾਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ 'ਚ ਵੀ ਖੁਸ਼ੀਆਂ ਦੇ ਰੰਗ ਇਸੇ ਤਰ੍ਹਾਂ ਹੀ ਆਉਂਦੇ ਰਹਿਣ। ਚਲੋ ਆਪਾਂ ਅੱਜ ਹਜ਼ੂਰ ਸਾਹਿਬ ਦੀਆਂ ਯਾਦਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਹੈਗਾ ਉਹ ਸਥਾਨ ਜਿੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਆ, ਰਸਤਾ ਬਾਬਾ ਨਿਧਾਨ ਸਿੰਘ। ਇਹ ਹੈਗੇ ਮਾਸੀ ਭਾਣਜੀ। ਇਹ ਬਾਜ਼ਾਰ 'ਚ ਉਹਨਾਂ ਨੇ ਫੋਟੋ ਖਿਚਾਈ ਅਤੇ ਇਹ ਬਾਬਾ ਜੀ ਦੇ ਅੰਦਰ ਦ੍ਰਿਸ਼ ਹੈ ਹਜ਼ੂਰ ਸਾਹਿਬ ਜੀ ਦਾ। ਅਤੇ ਇਹ ਇਹ ਵੀ ਉਹੀ ਰਸਤਾ ਹੈ। ਅਤੇ ਇਹ ਨਿਸ਼ਾਨ ਸਾਹਿਬ ਜੀ ਕੋਲ ਮੇਰੀ ਫੋਟੋ ਹੈ। ਇਹ ਬਾਬਾ ਜੀ ਦਾ ਘੋੜਾ ਅਨਮੋਲ ਜੀ ਹੈ, ਜੋ ਸਵੇਰੇ ਸਵੇਰੇ ਇਹਨਾਂ ਦੇ ਦਰਸ਼ਨ ਹੁੰਦੇ ਆ। ਇਹ ਹੋਲ ਹੋਲੀ ਖੇਡ ਕੇ ਉਸ ਤੋਂ ਬਾਅਦ ਸਾਨੂੰ ਸੱਚਖੰਡ ਦੀ ਸੇਵਾ ਮਿਲੀ। ਇਹ ਰਾਸਤੇ 'ਚ ਛੋਟੇ ਸਾਹਿਬਜ਼ਾਦਿਆਂ ਦੀ ਨਾਨਕ ਝੀਰੇ ਜਦੋਂ ਜਾਂਦੇ ਹਾਂ ਆਪਾਂ, ਉਦੋਂ ਇਹ ਆਉਂਦਾ ਹੈ ਗੁਰਦੁਆਰਾ ਗੁਰਦੁਆਰਾ ਛੋਟੇ ਸਾਹਿਬਜ਼ਾਦਿਆਂ ਦਾ। ਅਤੇ ਹੁਣ ਆਪਾਂ ਨਾਨਕ ਝੀਰੇ ਪਹੁੰਚ ਗਏ ਹਾਂ। ਇਹ ਜਿੱਥੋਂ ਬਾਬਾ ਜੀ ਨੇ ਜਲ ਕੱਢਿਆ ਸੀ, ਇਹ ਉਹ ਸਥਾਨ ਆ ਨਾਨਕ ਝੀਰੇ, ਜਿੱਥੋਂ ਆਪਾਂ ਮੈਂ ਇੱਥੇ ਗੰਗਾ ਘਾਟ ਕੋਲੇ ਅਸੀਂ ਗੁਰਦੁਆਰਾ ਸੀ ਇਹ, ਉੱਥੇ ਅਸੀਂ ਫੋਟੋਆਂ ਖਿੱਚੀਆਂ ਸੀ। ਇਹ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਕੋਲ ਨਰਸਰੀ ਹੈ, ਉੱਥੇ ਦੀ ਹੈ। ਅਤੇ ਇਹ ਪਿਓ ਧੀ ਨੇ, ਇਹ ਵੀ ਗੰਗਾ ਘਾਟ ਕੋਲੇ ਆ। ਅਤੇ ਇਹ ਮਾਈ ਭਾਗੋ ਜੀ ਦਾ ਗੁਰਦੁਆਰਾ ਵਾ। ਇਹ ਹਜ਼ੂਰ ਸਾਹਿਬ ਦੀ ਫੇਰ ਆ ਗਈ ਤਸਵੀਰ ਅੰਦਰ ਦੀ। ਇਹ ਮਾਤਾ ਮਾ ਭਾਗੋ ਜੀ। ਇੱਥੇ ਇੱਕ ਗੁਰਦੁਆਰੇ ਕੋਲ ਪੀਂਘ ਬਣੀ ਹੋਈ ਆ ਅਤੇ ਉੱਥੇ ਸਾਰੇ ਪੀਂਘ ਝੂਟਦੇ ਆ, ਅਸੀਂ ਵੀ ਝੂਟੀ ਪੀਂਘ।
ਲੱਕੜ ਕਾਹਦੀ ਆ? ਚੰਦਨ ਦੀ?
ਚੰਦਨ ਦਾ ਲੱਕੜ ਆ ਇੱਥੇ, ਚੰਦਨ ਦਾ ਦਰਖਤ ਆ ਇੱਥੇ ਗੁਰਦੁਆਰੇ ਕੋਲ, ਮੈਨੂੰ ਹੁਣ ਨਾਮ ਨਹੀਂ ਪਤਾ। ਇਹ ਹੈਗੀ ਮੇਰੀ ਛੋਟੀ ਭੈਣ ਅਤੇ ਉਹਨਾਂ ਦੀ ਬੇਟੀ, ਇਹਨਾਂ ਨੇ ਵੀ ਪੀਂਘ ਝੂਟੀ। ਅਤੇ ਹੁਣ ਹੈਗੀ ਮੇਰੀ ਵੱਡੀ ਭੈਣ ਅਤੇ ਭਾਣਜੀ ਇਹਨਾਂ ਦੀ, ਛੋਟੀ ਭੈਣ ਦੀ ਬੇਟੀ, ਇਹਨਾਂ ਨੇ ਪੀਂਘ ਝੂਟੀ। ਇਹ ਸਾਨੂੰ ਹਜ਼ੂਰ ਸਾਹਿਬ ਲੈ ਕੇ ਗਏ ਸੀਗੇ, ਦਰਸ਼ਨ ਕਰਾਏ। ਹੁਣ ਅਸੀਂ ਵਾਪਸੀ ਦੇ ਆ। ਤੁਸੀਂ ਦੱਸਿਓ ਸਾਨੂੰ ਤੁਹਾਨੂੰ ਸਾਡੀਆਂ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਹਜੂਰ ਸਾਹਿਬ ਦੀਆਂ ਫੋਟੋਜ਼ ਕਿਵੇਂ ਲੱਗੀਆਂ। ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। Thanks for watching, bye.